25-25 ਕਰੋੜ ਦੇ ਆਫਰ ਜਾਣੇ, ਲੋਟਸ ਆਪਰੇਸ਼ਨ ਦੀ ਸ਼ੁਰੂਆਤ ਪੰਜਾਬ ਸ਼ੁਰੂ ਹੋ ਚੁੱਕੀ ਹੈ।
ਝੂਠ ਬੋਲਦੇ ਆ ਇਹ, ਕੋਈ ਕਿਸੇ ਨੇ ਉਹਨਾਂ ਨੂੰ ਆਫਰ ਨਹੀਂ ਦਿੱਤੀ। ਉਹਨਾਂ ਦੀ ਸ਼ਕਲ ਤਾਂ 5 ਰੁਪਏ ਵਾਲੀ ਨਹੀਂ ਕਿਤੇ। ਇਹ ਤਾਂ ਸਾਡੇ 'ਚ ਹੱਥ ਜੋੜ ਜੋੜ ਕੇ ਆਉਣਗੇ ਆਪੇ ਹੀ। ਇਹ ਪੰਜਾਬ ਦੀ ਜਨਤਾ ਨੇ ਕੁੱਟਣੇ ਆ ਇਹ।
13-0 ਦਾ ਨਾਅਰਾ ਤਾਂ ਹਜੇ ਵੀ ਦਿੰਦੇ ਨੇ ਉਹ, ਕਹਿੰਦੇ 13-0 ਹੈ, 13 ਦੇ 13 ਲੋਕ ਸਭਾ ਚੋਣਾਂ ਜਿੱਤਾਂਗੇ।
ਉਹ ਹੁਣ ਤਾਂ ਉਹ ਕਹਿੰਦੇ ਨਾਈ ਨੂੰ ਕਹਿੰਦੇ ਵਾਲ ਕਿੱਡੇ ਕਿੱਡੇ ਆ, ਉਹ ਕਹਿੰਦਾ ਜਜਮਾਨ ਅੱਗੇ ਹੀ ਡਿੱਗਣੇ ਆ।
ਠੀਕ ਹੈ,
ਆ ਪਤਾ ਲੱਗ ਜਾਣਾ 3 ਮਹੀਨਿਆਂ ਬਾਅਦ। ਸ਼੍ਰੋਮਣੀ ਅਕਾਲੀ ਦਲ ਸੁਖਬੀਰ ਬਾਦਲ ਨੂੰ ਮੁਬਾਰਕ, ਉਹਦੇ 17 ਲੀਡਰ ਲਾਈਨ 'ਚ ਲੱਗੇ ਹੋਏ ਆ ਸਾਡੇ ਚ ਆਉਣ ਨੂੰ।
ਠੀਕ ਹੈ।
ਤੇ ਹਾਂਜੀ, ਅਸੀਂ ਖੁਦ ਨਹੀਂ ਲੈ ਰਹੇ।
17 ਲੀਡਰ ਸ਼੍ਰੋਮਣੀ ਅਕਾਲੀ ਦਲ।
ਮੈਂ ਹੱਕ 'ਚ ਸੀ ਅਕਾਲੀ ਦਲ ਨਾਲ ਗਠਬੰਧਨ ਦੇ,
ਠੀਕ ਹੈ। ਫਿਰ ਬੰਦੀ ਸਿੰਘਾਂ ਦਾ ਮਸਲਾ ਰਿਹਾ, ਕਿਸਾਨਾਂ ਦੇ ਮਸਲੇ ਰਹੇ, ਜਿਹੜਾ ਗੱਠਜੋੜ ਨਹੀਂ ਹੋਇਆ।
ਕੋਈ ਕਾਰਨ ਨਹੀਂ ਰਿਹਾ, ਨਾ ਕੋਈ ਬੰਦੀ ਸਿੰਘਾਂ ਦਾ। ਬੰਦੀ ਸਿੰਘ ਕਿੰਨੇ ਆ ਉਹਨਾਂ ਤੋਂ ਪੁੱਛ ਲਓ ਗਿਣਤੀ, 4 ਰਹਿ ਗਏ, ਬਾਕੀ ਤਾਂ ਛੱਡ ਤੇ।
ਠੀਕ ਹੈ, ਠੀਕ ਹੈ।
ਉਹ ਤਾਂ ਐਵੇਂ 300 ਸਿੱਖਾਂ ਦੀ ਕਾਲੀ ਸੂਚੀ 36 36 ਸਾਲ ਤੋਂ ਆਪਦੇ ਘਰਾਂ 'ਚ ਨਹੀਂ ਸੀ ਆ ਪਾ ਰਹੇ। ਸੁਖਬੀਰ ਬਾਦਲ ਨੇ ਮੰਗ ਨਹੀਂ ਕੀਤੀ, ਮੋਦੀ ਜੀ ਨੇ ਖੁਦ ਹੀ ਛੱਡਤੇ। 36 ਸਾਲ ਨਿਕਲ ਗਏ, ਸਿੱਖ ਪ੍ਰਧਾਨ ਮੰਤਰੀ ਰਿਹਾ, ਸਿੱਖ ਰਾਸ਼ਟਰਪਤੀ ਰਿਹਾ, ਮੋਦੀ ਜੀ ਨੇ ਆ ਕੇ ਦਿੱਤੀ ਹੈ। ਉਹ ਬੈਠਾ ਸੱਜਣ ਕੁਮਾਰ। ਇਹ ਤਾਂ ਗੱਲਾਂ ਕਰਦੇ, ਇਹਨਾਂ ਨੇ ਕੀ ਕੀਤਾ? ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਨਮਨ ਪੂਰੀ ਦੁਨੀਆ 'ਚ ਕਰਨਾ, ਉਹ ਆ ਕੇ ਮੋਦੀ ਜੀ ਨੇ ਕੀਤਾ।
Grewal ਸਾਹਿਬ, ਕਿਵੇਂ ਦੇਖਦੇ ਹੋ, ਤੁਹਾਡੀ ਰਵਨੀਤ ਸਿੰਘ ਬਿੱਟੂ ਨਾਲ ਪਹਿਲਾਂ ਇੱਕ ਵਾਰ ਕਾਫੀ ਤਲਖੀ ਵੀ ਹੋਈ ਸੀ,
ਉਹ ਰਵਨੀਤ ਬਿੱਟੂ ਦਾ ਵਿਚਾਰਾ ਬੱਚਾ ਯਾਰ, ਉਹ ਕੋਈ ਗੱਲ ਨਹੀਂ, ਉਹ ਐਤਕੀ ਜਿਤਾ ਦਿਆਂਗੇ ਉਹਨੂੰ।
ਕਾਫੀ ਸੋਸ਼ਲ ਮੀਡੀਆ ਚਰਚਾ ਹੈ, ਉਹ ਕਿਸਾਨਾਂ ਦੇ ਮਸਲੇ ਤੇ ਹੀ ਹੋਈ ਸੀ ਉਹ।
ਆਹੋ, ਤੇ ਮੈਂ ਤਾਂ ਦੇਖੋ, ਮੈਨੂੰ ਇਹ ਫਖਰ ਆ ਕਿ ਮੈਂ ਆਪਦੇ ਲੀਡਰ ਨਾਲ ਡਟ ਕੇ ਖੜਾ, ਆਪਦੀ ਪਾਰਟੀ ਨਾਲ ਖੜਾ, ਆਪਦੀ ਵਿਚਾਰਧਾਰਾ ਨਾਲ ਖੜਾ।
ਲੋਕ ਸਭਾ ਚੋਣਾਂ ਤੋਂ ਪਹਿਲਾਂ ਲਗਾਤਾਰ ਪੰਜਾਬ ਦੀ ਸਿਆਸਤ 'ਚ ਉਲਟਫੇਰ ਦੇਖਣ ਨੂੰ ਮਿਲ ਰਿਹਾ ਆ। ਕੋਈ ਆਮ ਆਦਮੀ ਪਾਰਟੀ ਛੱਡ ਕੇ ਕਾਂਗਰਸ 'ਚ ਜਾਂਦਾ ਨਜ਼ਰ ਆ ਰਿਹਾ, ਕੋਈ ਕਾਂਗਰਸ ਤੋਂ ਆਮ ਆਦਮੀ ਪਾਰਟੀ 'ਚ ਆਉਂਦਾ ਹੋਇਆ ਨਜ਼ਰ ਆ ਰਿਹਾ ਹੈ, ਤੇ ਨਾਲ ਦੀ ਨਾਲ ਬੀਜੇਪੀ ਇਸ ਵਕਤ ਵੱਡੇ ਵੱਡੇ ਚਿਹਰੇ ਲਿਆ ਰਹੀ ਹੈ। ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈਏ, ਕਿਆਸ ਰਾਈਆਂ ਨੇ ਕਿ ਬਹੁਤ ਸਾਰੇ ਚਿਹਰੇ ਉੱਧਰੋਂ ਵੀ ਆਉਣਗੇ, ਤੇ ਆਮ ਆਦਮੀ ਪਾਰਟੀ ਦੇ ਚਿਹਰੇ ਜਿਹੜੇ ਕਿ ਭਾਜਪਾ 'ਚ ਜੁਆਇਨ ਕਰ ਚੁੱਕੇ ਨੇ, ਤੇ ਇਹ ਵੀ ਕਿਹਾ ਜਾ ਰਿਹਾ ਆ ਕਿ ਲੋਟਸ ਆਪਰੇਸ਼ਨ ਪੰਜਾਬ 'ਚ ਸ਼ੁਰੂ ਹੋ ਗਿਆ। Harjit Grewal ਮੇਰੇ ਨਾਲ ਨੇ। Grewal ਸਾਹਿਬ, ਐਮਪੀ, ਸਿਟਿੰਗ ਐਮਪੀ ਦਾ ਆਉਣਾ, ਸਿਟਿੰਗ ਐਮਐਲਏ ਦਾ ਆਉਣਾ ਜਾਂ ਹੋਰ ਲੀਡਰਾਂ ਦੀ ਗੱਲਬਾਤ ਹੋਣੀ, 25-25 ਕਰੋੜ ਦੇ ਆਫਰ ਜਾਣੇ, ਲੋਟਸ ਆਪਰੇਸ਼ਨ ਦੀ ਸ਼ੁਰੂਆਤ ਪੰਜਾਬ ਸ਼ੁਰੂ ਹੋ ਚੁੱਕੀ ਹੈ।
ਪਹਿਲੀ ਗੱਲ ਤਾਂ ਮੈਂ ਇਹ ਭਗਵੰਤ ਮਾਨ ਨੂੰ ਤੇ ਬਾਕੀ ਪਾਰਟੀ ਨੂੰ ਚੈਲੰਜ ਕਰਦਾ ਕਿ ਤੁਹਾਡੀ ਸਰਕਾਰ ਆ, ਤੁਹਾਡਾ ਪ੍ਰਸ਼ਾਸਨ ਆ, ਤੁਹਾਡੀ ਪੁਲਿਸ ਆ, ਤੁਹਾਡੀ ਵਿਜੀਲੈਂਸ ਆ, ਜੇ ਤੁਹਾਡੇ 'ਚ ਤਾਕਤ ਹੈ, ਤੁਸੀਂ ਝੂਠ ਨਹੀਂ ਬੋਲ ਰਹੇ, ਤਾਂ ਮੁਕੱਦਮੇ ਦਰਜ ਕਰੋ, ਉਹਨਾਂ ਨੂੰ ਜੇਲ੍ਹ 'ਚ ਭੇਜੋ। ਔਰ ਉੱਥੇ ਭੂਤ ਵੀ ਬੋਲਦੇ ਆ, ਜਿਵੇਂ ਕੇਜਰੀਵਾਲ ਬੋਲ ਰਿਹਾ ਕਿ ਹਾਂ ਪੈਸੇ ਲਏ ਆ, ਐਵੇਂ ਜਿਵੇਂ ਬੋਲਣਗੇ, ਬੁਲਾਓ। ਝੂਠ ਬੋਲਦੇ ਆ ਇਹ, ਕੁਝ ਕਿਸੇ ਨੇ ਉਹਨਾਂ ਨੂੰ ਆਫਰ ਨਹੀਂ ਦਿੱਤੀ। ਉਹਨਾਂ ਦੀ ਸ਼ਕਲ ਤਾਂ 5 ਰੁਪਏ ਵਾਲੀ ਨਹੀਂ, ਮੈਂ ਕੱਲ੍ਹ ਦੇਖੀ ਆ।
25-25 ਕਰੋੜ ਦੀ ਗੱਲ ਹੋ ਰਹੀ ਹੈ, ਕਹਿੰਦੇ ਵਿਦੇਸ਼ਾਂ ਵਾਲੇ ਨੰਬਰਾਂ ਤੋਂ ਫੋਨ ਆ ਰਹੇ ਆ।
ਉਹ 5 ਰੁਪਏ ਦੇਣ ਵਾਲੀ ਸ਼ਕਲ ਨਹੀਂ ਉਹ ਭਰਾਵਾ। ਸਰਦਾਰ ਜੀ, ਤੁਸੀਂ ਪਤਾ ਕਰ ਲਓ ਜਾ ਕੇ, ਐ ਨਾ ਕਰੋ, ਆਰੋਪ ਨਾ ਲਾਓ, ਠੀਕ ਹੈ?
ਜਿਸ ਚਲੋ ਰਵਨੀਤ ਬਿੱਟੂ ਤੁਹਾਡੇ ਚ ਆਏ, ਰਵਨੀਤ ਬਿੱਟੂ ਨੇ ਸਰ ਕੱਲ੍ਹ ਇੱਕ ਬਿਆਨ ਦਿੱਤਾ ਕਿ ਲੋਕ ਸਭਾ ਚੋਣਾਂ ਤੋਂ ਬਾਅਦ ਪੰਜਾਬ ਤੇ ਦਿੱਲੀ ਦੀ ਸਰਕਾਰ ਡਿੱਗਣ ਵਾਲੀ ਹੈ, ਬਹੁਤ ਸਾਰੇ ਐਮਐਲਏ ਇੱਧਰ ਆਉਣ ਵਾਲੇ ਨੇ। ਕੀ ਇਹ ਲੋਟਸ ਆਪਰੇਸ਼ਨ ਨਹੀਂ ਹੈ?
ਇਹ ਉਹਨਾਂ ਦਾ ਇੰਡੀਵਿਜੂਅਲ ਬਿਆਨ ਆ।
ਠੀਕ ਹੈ,
ਭਾਰਤੀ ਜਨਤਾ ਪਾਰਟੀ ਡੈਮੋਕ੍ਰੈਟਿਕਲੀ ਇਲੈਕਟਡ ਗਵਰਨਮੈਂਟਸ ਨੂੰ ਕਦੇ ਨਹੀਂ ਗਿਰਾਉਂਦੀ, ਇਹ ਮੈਂ ਕਹਿਣਾ।
ਮੇਰੀ ਲੀਡਰਸ਼ਿਪ ਕਹਿੰਦੀ ਆ, ਮੈਂ ਉਸ ਵਿਚਾਰਧਾਰਾ ਨੂੰ ਜਾਣਦਾ। ਜੇ ਉਹ ਆਪਦੇ ਤੌਰ ਤੇ ਕੋਈ ਬਿਆਨ ਦਿੰਦੇ ਆ ਦੇਈ ਜਾਣ, ਅਸੀਂ ਕਿਸੇ ਦੀ ਸਰਕਾਰ ਨਹੀਂ ਕਰਾਉਣ ਦੇ ਹੱਕ 'ਚ। ਉਹ ਆਪਣੇ ਆਪ ਹੀ ਉਹਨਾਂ ਦੀਆਂ ਪਾਰਟੀਆਂ ਚਲਾਉਣਾ ਸਾਡਾ ਕੰਮ ਆ, ਉਹਨਾਂ ਦੀਆਂ ਪਾਰਟੀਆਂ ਅਸੀਂ ਚਲਾਵਾਂਗੇ, ਉਹ ਵੀ ਜ਼ਿੰਮੇਵਾਰੀ ਸਾਡੀ ਹੋਊਗੀ। ਉਹ ਆਪਦੀਆਂ ਪਾਰਟੀਆਂ ਚਲਾਉਣ, ਸਾਂਭਣ।
ਪਰ ਕੀ ਇਸ ਬਿਆਨ ਨਾਲ ਇਤਫਾਕ ਰੱਖਦੇ ਹੋ ਕਿ ਬਹੁਤ ਸਾਰੇ ਲੀਡਰ ਹੋਰਨਾਂ ਪਾਰਟੀਆਂ ਦੇ, ਖਾਸ ਤੌਰ ਤੇ ਆਮ ਆਦਮੀ ਪਾਰਟੀ ਦੇ, ਭਾਜਪਾ ਜੁਆਇਨ ਕਰਨਾ ਚਾਹੁੰਦੇ ਨੇ, ਲੋਕ ਸਭਾ ਚੋਣਾਂ ਤੋਂ ਬਾਅਦ ਨਤੀਜਾ ਮਿਲੇਗਾ?
ਭਾਜਪਾ ਦੀ ਵਿਚਾਰਧਾਰਾ ਹੀ ਇੰਨੀ ਪਵਿੱਤਰ ਆ ਜੋ ਯੁੱਗ ਪੁਰਸ਼ ਦੀਨ ਦਿਆਲ ਉਪਾਧਿਆਇ ਜੀ ਨੇ ਦਿੱਤੀ, ਉਹ ਉਹੀ ਵਿਚਾਰਧਾਰਾ ਜੋ ਗੁਰੂ ਨਾਨਕ ਦੀ ਹੈ। ਉਹਨਾਂ ਨੇ ਕਿਹਾ ਜੋ ਆਖਰੀ ਵਿਅਕਤੀ ਹੈ, ਜਿਹਦੇ ਸਿਰ ਤੇ ਛੱਤ ਨਹੀਂ, ਜਿਹਦੇ ਤਨ ਨੂੰ ਕੱਪੜਾ ਨਹੀਂ, ਜਿਹਦੇ ਪੇਟ ਨੂੰ ਰੋਟੀ ਨਹੀਂ, ਜਦੋਂ ਤੱਕ ਉਹਦਾ ਭਲਾ ਨਹੀਂ ਹੋਏਗਾ ਉਦੋਂ ਤੱਕ ਦੇਸ਼ ਦਾ ਭਲਾ ਨਹੀਂ ਹੋ ਸਕਦਾ। ਭਾਰਤੀ ਜਨਤਾ ਪਾਰਟੀ ਦੇ 17 ਕਰੋੜ ਤੋਂ ਵੱਧ ਵਰਕਰ ਇਸ ਲਈ ਸਿਰ ਜੋੜ ਕੇ ਬੈਠਦੇ ਆ ਕਿ ਉਹਨਾਂ ਦਾ ਭਲਾ ਕਰਨਾ, ਤੇ ਇਸ ਵਿਚਾਰਧਾਰਾ ਨਾਲ ਕਿਹੜਾ ਨਹੀਂ ਜੁੜੂਗਾ, ਕੌਣ ਨਹੀਂ ਆਏਗਾ?
ਤੁਸੀਂ ਇਹਨੂੰ ਵਿਚਾਰਧਾਰਾ ਕਹਿੰਦੇ, ਤੁਹਾਡੇ ਵਿਰੋਧੀ ਕਹਿੰਦੇ ਵਾਸ਼ਿੰਗ ਮਸ਼ੀਨ ਆ ਇਹ, ਜਿਹੜੇ ਕੋਈ ਕਰਪਟ ਨੇ ਉਹ ਇੱਧਰ ਆ ਕੇ ਧੋਤੇ ਜਾਂਦੇ ਨੇ।
ਉਹ ਵਿਰੋਧੀਆਂ ਨੇ ਦਿਖਾਈ ਨਹੀਂ ਦੇਣਾ ਕਿਤੇ। ਆਹ ਦੇਖੋ ਤਾਂ ਸਹੀ, ਆਹ ਤੁਸੀਂ ਕਹਿੰਦੇ ਹੋ ਆਮ ਆਦਮੀ ਪਾਰਟੀ, ਇਹਨਾਂ ਦੇ ਲੋਕਾਂ ਨੇ ਡਲੇ ਲੈ ਲੈ ਕੇ ਪਿੱਛੇ ਭੱਜਿਆ ਕਰਨਾ, ਇਹਨਾਂ ਨੇ ਲੁਕਣਾ ਨਹੀਂ ਕਿਤੇ। ਇਹ ਤਾਂ ਸਾਡੇ 'ਚ ਹੱਥ ਜੋੜ ਜੋੜ ਕੇ ਆਉਣਗੇ ਆਪੇ ਹੀ। ਇਹ ਪੰਜਾਬ ਦੀ ਜਨਤਾ ਨੇ ਕੁੱਟਣੇ ਆ ਇਹ।
13-0 ਦਾ ਨਾਅਰਾ ਤਾਂ ਹਜੇ ਵੀ ਦਿੰਦੇ ਨੇ ਉਹ, ਕਹਿੰਦੇ 13-0 ਹੈ, 13 ਦੀਆਂ 13 ਲੋਕ ਸਭਾ ਚੋਣਾਂ ਜਿੱਤਾਂਗੇ।
ਉਹ ਹੁਣ ਤਾਂ ਉਹ ਕਹਿੰਦੇ ਨਾਈ ਨੂੰ ਕਹਿੰਦੇ ਵਾਲ ਕਿੱਡੇ ਕਿੱਡੇ ਆ, ਉਹ ਕਹਿੰਦਾ ਜਜਮਾਨ ਅੱਗੇ ਹੀ ਡਿੱਗਣੇ ਆ।
ਜੁਰਮਾਨਾ ਅੱਗੇ। ਠੀਕ ਹੈ।
ਆ ਪਤਾ ਲੱਗ ਜਾਣਾ 3 ਮਹੀਨਿਆਂ ਬਾਅਦ, ਆ 4 ਤਰੀਕ ਨੂੰ ਰਿਜ਼ਲਟ ਆਉਣਗੇ ਨਾ, ਤੇ ਪਤਾ ਲੈ ਲਿਓ ਕੀ ਆ, ਕਿਹਦਾ ਕੀ ਹਾਲ ਆ।
ਕਹਿੰਦੇ 400 ਦਾ ਨਾਅਰਾ ਦੇਤਾ, ਪਰ ਜਿੰਨੇ ਵੀ ਉਮੀਦਵਾਰ ਲਏ ਜਾ ਰਹੇ ਨੇ, ਪਟਿਆਲਾ ਵਾਲੇ ਉਹ ਪਹਿਲਾਂ ਕਾਂਗਰਸ 'ਚ ਸੀਗੇ, ਹੁਣ ਜਲੰਧਰ ਵਾਲੇ ਆ ਗਏ, ਉਹ ਆਮ ਆਦਮੀ ਪਾਰਟੀ ਤੋਂ ਆ, ਲੁਧਿਆਣੇ ਵਾਲੇ ਉਹ ਵੀ ਕਾਂਗਰਸ ਤੋਂ ਆ। ਕਹਿੰਦੇ ਹੋਰਨਾਂ ਪਾਰਟੀਆਂ ਤੋਂ ਸਪਾਂਸਰਸ਼ਿਪ ਲਈ ਜਾ ਰਹੀ ਹੈ ਭਾਜਪਾ ਦੇ।
ਅਰੇ ਭਾਈ ਗੱਲ ਸੁਣੋ, ਗੱਲ ਸੁਣੋ। ਅਸੀਂ 23 ਵਿਧਾਨ ਸਭਾ ਸੀਟਾਂ ਲੜਦੇ ਸੀ ਆਊਟ ਆਫ
ਠੀਕ ਹੈ ਜੀ, ਜੀ ਜੀ।
117, ਠੀਕ ਹੈ। ਅਸੀਂ 3 ਪਾਰਲੀਮੈਂਟ ਲੜਦੇ ਸੀ 13 ਚੋਂ, ਤੇ ਸਾਨੂੰ ਬਾਹਰੋਂ ਬੰਦੇ ਤਾਂ ਲੈਣੇ ਹੀ ਪੈਣੇ ਆ, ਠੀਕ ਹੈ ਨਾ, ਆਪਦਾ ਆਧਾਰ ਵਧਾਉਣ ਲਈ।
ਠੀਕ ਹੈ,
ਤੇ ਉਹਦੇ ਜਿਹੜੇ ਆ ਰਹੇ ਆ ਉਹਨਾਂ ਦਾ ਭਲਾ ਹੋਊਗਾ, ਠੀਕ ਹੈ, ਦੇਸ਼ ਦੀ ਸੇਵਾ ਕਰਨਗੇ, ਜਿੱਤ ਜਾਣਗੇ ਨਾ ਸਾਡੇ ਨਾਂ ਤੇ।
ਉਹਨਾਂ ਦਾ ਭਲਾ ਹੋਊਗਾ। ਅੱਛਾ, ਊਂ ਜਿੱਤਦੇ ਨਹੀਂ ਪਏ ਸੀ ਉਹ।
ਕਿੱਥੇ ਜਿੱਤਦੇ ਆ?
ਤੇ ਤੁਸੀਂ ਆਧਾਰ ਦੀ ਗੱਲ ਕਰਦੇ ਹੋ, ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆਧਾਰ ਨਹੀਂ ਹੈ ਬੀਜੇਪੀ ਦਾ, ਜੇਕਰ ਹੁਣ ਗੱਠਜੋੜ ਦੀਆਂ ਚਰਚਾਵਾਂ ਤੇ ਵਿਰਾਮ ਚਿੰਨ੍ਹ ਲੱਗਿਆ ਤਾਂ?
ਇੱਦਾਂ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਬਾਦਲ ਨੂੰ ਮੁਬਾਰਕ, ਉਹਦੇ 17 ਲੀਡਰ ਲਾਈਨ 'ਚ ਲੱਗੇ ਹੋਏ ਆ ਸਾਡੇ ਚ ਆਉਣ ਨੂੰ।
ਠੀਕ ਹੈ,
ਤੇ ਹਾਂਜੀ, ਅਸੀਂ ਖੁਦ ਨਹੀਂ ਲੈ ਰਹੇ, ਸਾਡੀ ਇੱਕ ਕਮੇਟੀ ਬਣੀ ਹੋਈ ਆ, ਉਹ ਵਿਚਾਰ ਕਰਦੀ ਆ।
17 ਲੀਡਰ ਸ਼੍ਰੋਮਣੀ ਅਕਾਲੀ ਦਲ ਦੇ।
ਉਹ ਤਾਂ ਉਹ ਤੁਸੀਂ ਰਾਮੂਵਾਲੀਆ ਜੀ ਕੋਲੋਂ ਪੁੱਛ ਲਓ ਜਾ ਕੇ, ਮੈਂ ਵਾਰ-ਵਾਰ ਨਹੀਂ ਕਹਿਣਾ ਚਾਹੁੰਦਾ। ਉਹ ਕਹਿੰਦੇ ਹੀਜੜਿਆਂ ਦੇ ਨਿੰਮ ਵੱਜੂਗੀ, 2 ਮੁੰਡੇ ਹੋ ਜਾਣਗੇ, ਅਕਾਲੀ ਦਲ ਦੇ ਨਿੰਮ ਨਹੀਂ ਵੱਜਣੀ, ਇਹ ਦੇਖ ਲਿਓ।
ਅੱਛਾ,
ਹਾਂ,
ਤੁਸੀਂ ਕਹਿੰਦੇ ਹੋ ਅਕਾਲੀ ਦਲ ਦੇ ਨਿੰਮ ਨਹੀਂ ਵੱਜਣੀ, ਪਰ ਅਕਾਲੀ ਦਲ ਪੰਥਕ ਏਕਤਾ ਦੀ ਗੱਲ ਕਰ ਰਿਹਾ, ਉਹ ਟੁੱਟੇ ਹੋਏ ਧੜੇ ਇਕੱਠੇ ਕਰ ਢੀਂਡਸਾ ਸਾਹਿਬ ਨਾਲ ਚਲੇ ਗਏ ਨੇ।
ਉਹ ਕਿਹੜੀ ਪਰਿਵਾਰ ਬਚਾਉਣ ਦੀ ਗੱਲ ਕਰ ਰਿਹਾ, ਬਾਕੀ ਕੋਈ ਪੰਥਕ ਏਕਤਾ ਨਹੀਂ ਹੈ। ਪੰਥ ਦਾ ਤੁਸੀਂ ਇਹ ਦੱਸੋ ਕੌਂਕੇ ਕੀ ਸੀ?
ਠੀਕ ਹੈ,
ਗੁਰਦੇਵ ਸਿੰਘ ਕੌਂਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਉਹਦੇ ਟੁਕੜੇ ਟੁਕੜੇ ਹੋ ਜਾਣ, ਇਹ ਪੰਥਕ ਸਰਕਾਰ ਬਾਰ-ਬਾਰ ਆਵੇ, ਉਹਨਾਂ ਨੂੰ ਸਜ਼ਾ ਨਾ ਦਿੱਤੀ ਜਾਵੇ, ਉਹ ਸਿੱਖਾਂ ਦਾ ਪੋਪ ਹੁੰਦਾ। ਇਹ ਪਿੰਡਾਂ 'ਚ ਮੈਂ ਦੱਸੂਗਾ ਹੁਣ।
ਠੀਕ ਹੈ।
ਇਹ ਕਹਿੰਦੇ ਪਿੰਡਾਂ 'ਚ ਨਹੀਂ ਵੜਨ ਦੇਣਾ, ਪਿੰਡਾਂ 'ਚ ਇਹਨਾਂ ਨੂੰ ਨਹੀਂ ਵੜਨ ਦੇਣਾ ਲੋਕਾਂ ਨੇ।
ਪਰ ਗਰੇਵਾਲ ਸਾਹਿਬ, ਇਹ ਸਿਆਸੀ ਬਿਆਨ ਬਦਲੇ ਬੜੀ ਛੇਤੀ ਜਾ ਰਹੇ ਨੇ। ਕੁਝ ਸਮੇਂ ਪਹਿਲਾਂ ਅਜਿਹੇ ਬਿਆਨ ਤੁਹਾਡੀ ਪਾਰਟੀ ਵੱਲੋਂ ਜਾਂ ਉਹਨਾਂ ਵੱਲੋਂ ਆ ਰਹੇ ਸੀਗੇ ਕਿ ਠੀਕ ਹੈ, ਜੇ ਹੁੰਦਾ ਤਾਂ ਚੰਗੀ ਗੱਲ ਹੈ।
ਮੇਰੇ ਤਾਂ ਮੈਂ ਹੱਕ 'ਚ ਸੀ ਅਕਾਲੀ ਦਲ ਨਾਲ ਗਠਬੰਧਨ ਦੇ।
ਠੀਕ ਹੈ, ਠੀਕ ਹੈ,
ਉਹ ਕਿਉਂ ਹੱਕ 'ਚ ਸੀ? ਕਿ ਜਿਹੜੇ ਲੋਕ, ਜਿਹੜੇ ਯੂਥ ਜਿਹੜਾ ਹੈਗਾ 2-3% ਗੁੰਮਰਾਹ ਹੋ ਜਾਂਦਾ, ਜਾਂ ਤਾਂ ਉਹ ਅੰਮ੍ਰਿਤਪਾਲ ਨਾਲ ਲੱਗ ਜਾਂਦਾ, ਜਾਂ ਉਹ ਮਾਨ ਨਾਲ ਲੱਗ ਜਾਂਦਾ, ਸਿਮਰਨਜੀਤ ਨਾਲ, ਜਾਂ ਉਹ ਗੁਰਪਤਵੰਤ ਪੰਨੂ ਨਾਲ ਲੱਗ ਜਾਂਦਾ।
ਠੀਕ ਹੈ,
ਉਹ ਯੂਥ ਨਾ ਤਾਂ ਆਮ ਆਦਮੀ ਪਾਰਟੀ ਨਾਲ ਜਾ ਸਕਦਾ, ਨਾ BJP ਨਾਲ ਜਾ ਸਕਦਾ ਤੇ ਨਾ ਹੀ ਉਹ ਕਾਂਗਰਸ ਨਾਲ ਜਾ ਸਕਦਾ।
ਠੀਕ ਹੈ।
ਉਹ ਜਾਊਗਾ ਤਾਂ ਸ਼੍ਰੋਮਣੀ ਅਕਾਲੀ ਦਲ ਨਾਲ ਜਾਊ। ਮੈਂ ਇਸ ਕਰਕੇ ਕਹਿੰਦਾ ਸੀ ਕਿ ਉਹਦੇ ਨਾਲ ਗਠਬੰਧਨ ਕਰਕੇ ਉਹਨੂੰ ਜਿਉਂਦਾ ਰੱਖੋ। ਉਹ ਦੇਸ਼ ਹਿੱਤ ਦੀ ਮੈਂ ਗੱਲ ਕਰਦਾ ਸੀ, ਉਹ ਤਾਂ ਖਾਲੀ ਆਪਣੇ ਪਰਿਵਾਰ ਦੇ ਹਿੱਤ ਦੀ ਗੱਲ ਕਰਦੇ ਆ, ਅਸੀਂ ਦੇਸ਼ ਦਾ ਵੀ ਦੇਖਣਾ।
ਸਿਰਫ ਇਹੀ ਕਾਰਨ ਰਿਹਾ ਕਿ ਜਾਂ ਫਿਰ ਬੰਦੀ ਸਿੰਘਾਂ ਦਾ ਮਸਲਾ ਰਿਹਾ, ਕਿਸਾਨਾਂ ਦੇ ਮਸਲੇ ਰਹੇ, ਜਿਹੜਾ ਗੱਠਜੋੜ ਨਹੀਂ ਹੋਇਆ?
ਕੋਈ ਕਾਰਨ ਨਹੀਂ ਰਿਹਾ, ਨਾ ਕੋਈ ਬੰਦੀ ਸਿੰਘਾਂ ਦਾ। ਬੰਦੀ ਸਿੰਘ ਕਿੰਨੇ ਆ ਉਹਨਾਂ ਤੋਂ ਪੁੱਛ ਲਓ ਗਿਣਤੀ, 4 ਰਹਿ ਗਏ, ਬਾਕੀ ਤਾਂ ਛੱਡ ਤੇ।
ਠੀਕ ਹੈ, ਠੀਕ ਹੈ,
ਉਹ ਤਾਂ ਐਵੇਂ 300 ਸਿੱਖਾਂ ਦੀ ਕਾਲੀ ਸੂਚੀ 36-36 ਸਾਲ ਤੋਂ ਆਪਦੇ ਘਰਾਂ 'ਚ ਨਹੀਂ ਸੀ ਆ ਪਾ ਰਹੇ। ਸੁਖਬੀਰ ਬਾਦਲ ਨੇ ਮੰਗ ਨਹੀਂ ਕੀਤੀ, ਮੋਦੀ ਜੀ ਨੇ ਖੁਦ ਹੀ ਛੱਡਤੇ। 84 ਦੀ ਨਸਲਕੁਸ਼ੀ ਦੀ ਸਜ਼ਾ ਕਿਸੇ ਨੇ ਨਹੀਂ ਦਿੱਤੀ, 36 ਸਾਲ ਨਿਕਲ ਗਏ, ਸਿੱਖ ਪ੍ਰਧਾਨ ਮੰਤਰੀ ਰਿਹਾ, ਸਿੱਖ ਰਾਸ਼ਟਰਪਤੀ ਰਿਹਾ, ਮੋਦੀ ਜੀ ਨੇ ਆ ਕੇ ਦਿੱਤੀ ਹੈ।
ਠੀਕ ਹੈ।
ਉਹ ਬੈਠਾ ਸੱਜਣ ਕੁਮਾਰ। ਇਹ ਤਾਂ ਗੱਲਾਂ ਕਰਦੇ, ਇਹਨਾਂ ਨੇ ਕੀ ਕੀਤਾ? ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਨਮਨ ਪੂਰੀ ਦੁਨੀਆ 'ਚ ਕਰਨਾ, ਉਹ ਆ ਕੇ ਮੋਦੀ ਜੀ ਨੇ ਕੀਤਾ। ਇਹ ਤਾਂ ਸਿੱਖੀ ਦੇ ਠੇਕੇਦਾਰ ਨੇ ਖਾਲੀ। ਇਹ ਠੇਕੇਦਾਰਾਂ ਦੀ ਗੱਲ ਛੱਡੋ।
ਪੈਰਵਾਈ ਤੁਸੀਂ ਕਰੋਗੇ?
ਕਾਹਦੀ ਪੈਰਵਾਈ?
ਸਿੱਖੀ ਦੇ ਠੇਕੇਦਾਰ ਇਹ ਨੇ, ਪੈਰਵਾਈ ਤੁਸੀਂ ਕਰੋਗੇ?
ਕਿਉਂ ਨਹੀਂ ਕਰਾਂਗੇ? ਕਿਉਂ ਨਹੀਂ ਕਰਾਂਗੇ? ਜਿੱਥੇ ਸਿੱਖਾਂ ਦਾ ਕੋਈ ਖਾਲਸਾ ਦਾ ਹਿੱਤ ਆਉਂਦਾ, ਅਸੀਂ ਖੜੇ ਹੁੰਨੇ ਆ। ਮੋਦੀ ਜੀ ਸਾਡੀ ਗੱਲ ਮੰਨਦੇ ਆ। ਸਭ ਤੋਂ ਬੜੇ ਸਿੱਖ ਹਿਤੂ ਪ੍ਰਧਾਨ ਮੰਤਰੀ ਜੇ ਕੋਈ ਹੋਇਆ, ਖਾਲਸਾ ਦਾ ਹਿੱਤ ਜਿਹਨੇ ਕੀਤਾ, ਕਿਉਂਕਿ ਉਹ ਇਹ ਚੀਜ਼ ਸਮਝਦੇ ਆ। ਜੇ ਅੱਜ ਗੁਰੂ ਤੇਗ ਬਹਾਦਰ ਨਾ ਹੁੰਦੇ ਤੇ ਇੱਥੇ ਕੋਈ ਵੀ ਨਹੀਂ ਸੀ ਹੋਣਾ, ਨਾ ਕ੍ਰਿਸਚੀਅਨ ਬਚਣੇ ਸੀ ਤੇ ਨਾ ਸਿੱਖ ਬਚਣੇ ਸੀ ਤੇ ਨਾ ਹੀ ਹਿੰਦੂ ਬਚਣਾ ਸੀ।
ਠੀਕ ਹੈ, ਠੀਕ ਹੈ,
ਇੱਥੇ ਤਾਂ ਅੱਲਾਹੂ ਅਕਬਰ ਹੀ ਹੋਣਾ ਸੀ ਫਿਰ, ਤੇ ਬਚਿਆ ਉਹਨਾਂ ਕਰਕੇ ਬਚਿਆ।
ਠੀਕ ਹੈ।
ਮੋਦੀ ਜੀ ਉਸ ਸੱਚਾਈ ਨੂੰ ਜਾਣਦੇ ਆ, ਇਸ ਕਰਕੇ ਖਾਲਸਾ ਨੂੰ ਅਸੀਂ ਬਚਾਉਂਦੇ ਹਾਂ।
ਕਿਸਾਨਾਂ ਵਾਲੇ ਮਸਲੇ ਤੇ ਕੀ ਕਹੋਗੇ? ਧਰਨਾ ਹਜੇ ਵੀ ਚੱਲ ਰਿਹਾ ਆ ਤੇ ਉਸ ਮਸਲੇ ਨੂੰ ਲੈ ਕੇ ਗਰੇਵਾਲ ਸਾਹਿਬ ਕਿਵੇਂ ਦੇਖਦੇ ਹੋ? ਤੁਹਾਡੀ ਰਵਨੀਤ ਸਿੰਘ ਬਿੱਟੂ ਨਾਲ ਪਹਿਲਾਂ ਇੱਕ ਵਾਰ ਕਾਫੀ ਤਲਖੀ ਵੀ ਹੋਈ ਸੀ,
ਉਹ ਰਵਨੀਤ ਬਿੱਟੂ ਦਾ ਵਿਚਾਰਾ ਬੱਚਾ ਯਾਰ, ਉਹ ਕੋਈ ਗੱਲ ਨਹੀਂ, ਉਹ ਐਤਕੀ ਜਿਤਾ ਦਿਆਂਗੇ ਉਹਨੂੰ।
ਕਾਫੀ ਸੋਸ਼ਲ ਮੀਡੀਆ ਚਰਚਾ ਹੈ, ਉਹ ਕਿਸਾਨਾਂ ਦੇ ਮਸਲੇ ਤੇ ਹੀ ਹੋਈ ਸੀ ਉਹ ਚੀਜ਼।
ਆਹੋ, ਮੈਂ ਤਾਂ ਦੇਖੋ, ਮੈਨੂੰ ਇਹ ਫਖਰ ਆ ਕਿ ਮੈਂ ਆਪਦੇ ਲੀਡਰ ਨਾਲ ਡਟ ਕੇ ਖੜਾ, ਆਪਦੀ ਪਾਰਟੀ ਨਾਲ ਖੜਾ, ਆਪਦੀ ਵਿਚਾਰਧਾਰਾ ਨਾਲ ਖੜਾ, ਤੇ ਕੋਈ ਮੈਨੂੰ ਗਾਲਾਂ ਕੱਢੇ, ਕੋਈ ਪੱਥਰ ਮਾਰੇ, ਗੋਲੀ ਵੀ ਲੱਗ ਸਕਦੀ ਸੀ ਮੇਰੇ ਤਾਂ, ਬਹੁਤ ਹਮਲੇ ਹੋਏ ਮੇਰੇ ਤੇ।
ਠੀਕ ਹੈ, ਠੀਕ ਹੈ,
ਤੇ ਇਹ ਬਿੱਟੂ ਵਰਗਿਆਂ ਦਾ ਤਾਂ ਮੈਂ ਕੁਝ ਮੰਨਦਾ ਨਹੀਂ, ਜਿਹੜੇ ਗੋਲੀਆਂ ਮਾਰਨ ਵਾਲੇ ਸੀ ਉਹ ਵੀ ਆ ਗਏ ਪਾਰਟੀ 'ਚ।
ਵੱਖ-ਵੱਖ ਪਾਰਟੀਆਂ ਤੋਂ ਆਏ
ਸਾਨੂੰ ਮਾਰਨ ਵਾਲੇ, ਸਾਨੂੰ ਕੁਟਵਾਉਣ ਵਾਲੇ ਵੀ ਪਾਰਟੀ 'ਚ ਆ ਗਏ।
ਠੀਕ ਹੈ, ਵੱਖ-ਵੱਖ ਪਾਰਟੀਆਂ ਤੋਂ ਆਏ ਲੋਕਾਂ ਨੂੰ ਤੁਹਾਡੇ ਕੇਡਰ ਜਾਂ ਜਿਹੜੇ ਪੰਜਾਬ ਦੇ ਲੋਕ ਨੇ ਜਾਂ ਦੇਸ਼ ਦੇ ਲੋਕ ਨੇ, ਉਹ ਸਵਾਗਤ ਕਰਨਗੇ ਤੁਹਾਨੂੰ ਲੱਗਦਾ?
ਅਸੀਂ ਦੇਸ਼ ਹਿੱਤ 'ਚ ਕੁਝ ਵੀ ਸਵੀਕਾਰ ਕਰ ਲੈਂਦੇ ਹਾਂ।
ਠੀਕ ਹੈ,
ਜੋ ਦੇਸ਼ ਦੇ ਹਿੱਤ 'ਚ ਆ, ਜੋ ਮੋਦੀ ਜੀ ਨੂੰ ਪ੍ਰਧਾਨ ਮੰਤਰੀ ਬਣਾਉਣ ਲਈ ਸਾਨੂੰ ਕਰਨਾ ਪਵੇ, ਅਸੀਂ ਉਹ ਕਰਾਂਗੇ ਹੀ ਕਰਾਂਗੇ।
ਠੀਕ। ਸੋ ਦੇਸ਼ ਹਿੱਤ ਲਈ ਸਾਰਾ ਕੁਝ ਕੀਤਾ ਜਾ ਰਿਹਾ ਹੈ, ਪਰ ਹੁਣ ਦੇਖਣਾ ਇਹ ਆ ਸਿਆਸਤ ਦੇ ਇਸ ਪੂਰੇ ਰਾਹ ਦੇ ਵਿੱਚ ਨਵੇਂ ਮੋੜ ਕੀ ਆਉਂਦੇ ਨੇ ਤੇ 24 ਦਾ ਨਤੀਜਾ ਕਿਸ ਰੂਪ 'ਚ ਸਾਹਮਣੇ ਆਵੇਗਾ। ਮੈਂ ਸੁਰਖਾਬ, ਆਪਣੇ ਸਹਿਯੋਗੀ ਅਮਨਦੀਪ ਦੇ ਨਾਲ, Rozana Spokesman, ਚੰਡੀਗੜ੍ਹ।